ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਵੀਰ ਭਰਾ ਆਪਣੇ ਠੀਕ ਠਾਕ ਹੋਵੋਗੇ। ਹੁਣ ਮੀਂਹ ਪੈ ਕੇ ਹਟੇ ਨੇ ਤੇ ਮੌਸਮ ਜਿਹੜਾ ਬਹੁਤ ਵਧੀਆ ਹੁਣ ਚੱਲ ਰਿਹਾ ਤੇ ਵਧੀਆ ਜਿਹੜੀ ਧੁੱਪ ਪੈ ਰਹੀ ਹੈ ਤੇ ਹੁਣ ਪੂਰੇ ਪੰਜਾਬ ਦੇ ਵਿੱਚ ਜਿਹੜੇ ਝੋਨੇ ਨੇ ਉਹ ਨਿਸਾਰੇ ਦੇ ਉੱਤੇ ਨੇ ਤੇ ਵਿੱਚ ਵਿੱਚ ਜਿਹੜੇ ਝੋਨੇ ਪੱਕਣੇ ਵੀ ਸਟਾਰਟ ਹੋ ਗਏ ਆ ਤੇ ਹੁਣ ਜਿਹੜਾ ਝੋਨੇ ਦੇ ਵਿੱਚ ਜਿਹੜਾ ਹੁਣ ਕਾਲੇ ਤੇਲੇ ਤੇ ਚਿੱਟੇ ਤੇਲੇ ਦਾ ਜਿਹੜਾ ਹਮਲਾ ਸ਼ੁਰੂ ਹੋ ਗਿਆ ਏ। ਸਾਰਿਆਂ ਨੂੰ ਪਤਾ ਹੀ ਹੈ ਵੀ ਜਿਹੜਾ ਤੇਲਾ ਹੈ ਇਹ ਆਪਣੇ ਝੋਨੇ ਦਾ ਕਿੰਨਾ ਜ਼ਿਆਦਾ ਨੁਕਸਾਨ ਕਰਦਾ ਹੈ, ਕਿੰਨੇ ਕੁਆਂਟਲ ਤੱਕ ਜਿਹੜਾ ਆਪਣੇ ਝੋਨੇ ਦਾ ਝਾੜ ਘਟਾ ਦਿੰਦਾ ਤੇ ਵਿੱਚ ਵਿੱਚ ਜਿਹੜਾ ਇਹ ਝੋਨਿਆਂ ਨੂੰ ਬਿਲਕੁਲ ਖਤਮ ਵੀ ਕਰ ਦਿੰਦਾ ਹੈ। ਬਹੁਤ ਜ਼ਿਆਦਾ ਜਿਹੜਾ ਇਹ ਟਿੱਡਾ ਇਹ ਨੁਕਸਾਨ ਕਰਦਾ ਹੈ ਆਪਣੇ ਝੋਨੇ ਦਾ ਤੇ ਇਹਨੂੰ ਕੰਟਰੋਲ ਕਰਨਾ ਵੀ ਬਹੁਤ ਔਖਾ ਏ, ਕਿਉਂਕਿ ਕਈ ਕਈ ਖੇਤਾਂ ਦੇ ਵਿੱਚ ਤਾਂ ਇਹ ਕੰਟਰੋਲ ਦੇ ਵਿੱਚ ਹੀ ਨਹੀਂ ਆਉਂਦਾ। ਆਪਾਂ ਬਹੁਤ ਸਾਰੀਆਂ ਦਵਾਈਆਂ ਦਾ ਆਪਾਂ ਛਿੜਕਾਅ ਕਰਦੇ ਹਾਂ, ਪਰ ਜਿਹੜਾ ਇਹ ਤੇਲਾ ਇਹ ਕੰਟਰੋਲ ਦੇ ਵਿੱਚ ਨਹੀਂ ਆਉਂਦਾ। ਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਕਿਸ ਤਰੀਕੇ ਦੇ ਨਾਲ ਆਪਾਂ ਤੇਲੇ ਨੂੰ ਕੰਟਰੋਲ ਕਰ ਸਕਦੇ ਹਾਂ ਤੇ ਹੁਣ ਇਹ ਜਿਹੜਾ ਤੇਲਾ ਇਹ ਕਿਹੜੀ ਕਿਹੜੀ ਕਿਸਮਾਂ ਦੇ ਵਿੱਚ ਜਿਹੜਾ ਦਿਖਾਈ ਦੇ ਰਿਹਾ ਤੇ ਕਿਹੜੀਆਂ ਕਿਸਮਾਂ ਦੇ ਵਿੱਚ ਹੁਣ ਤੇਲੇ ਨੇ ਹਮਲਾ ਕੀਤਾ। ਤੁਸੀਂ ਵੀ ਹੁਣ ਸਾਰਿਆਂ ਨੇ ਘਰ ਦੇ ਵਿੱਚ ਨਹੀਂ ਬੈਠਣਾ, ਆਪਣੇ ਆਪਣੇ ਝੋਨੇ ਦੇ ਵਿੱਚ ਤੁਸੀਂ ਨਿਗਾਹ ਰੱਖੋ, ਕਿਉਂਕਿ ਜਿਹੜਾ ਹੁਣ ਤੇਲੇ ਦਾ ਅਟੈਕ ਆ ਉਹ ਸਾਰੇ ਖੇਤਾਂ ਦੇ ਵਿੱਚ ਸ਼ੁਰੂ ਹੋ ਗਿਆ ਏ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਤੁਹਾਨੂੰ ਜਾਣਕਾਰੀ ਦਵਾਂਗੇ ਵੀ ਆਪਾਂ ਕਿਵੇਂ ਤੇਲੇ ਨੂੰ ਕੰਟਰੋਲ ਕਰ ਸਕਦੇ ਹਾਂ, ਕਿਹੜੀ ਆਪਾਂ ਸਪਰੇਅ ਕਰੀਏ ਤੇ ਕਿਹੜੇ ਕਿਹੜੇ ਖੇਤਾਂ ਦੇ ਵਿੱਚ ਜਿਹੜਾ ਤੇਲੇ ਨੇ ਵੱਧ ਅਟੈਕ ਕੀਤਾ ਹੈ। ਤੇ ਵੀਡੀਓ ਨੂੰ ਆਪਣੀ ਨੂੰ ਹੋਰ ਵੀਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡਾ ਸਾਰੇ ਦਾ ਆਪਣੇ ਵੀਡੀਓ ਨੂੰ ਦੇਖਣ ਦੇ ਲਈ ਪਹਿਲੇ ਹੀ ਆਪਾਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਹਾਂਜੀ, ਹੁਣ ਪਹਿਲਾਂ ਤਾਂ ਆਪਾਂ ਤੇਲੇ ਦੀ ਤੁਹਾਨੂੰ ਪਹਿਚਾਣ ਦੱਸਦੇ ਆ ਵੀ ਆਪਾਂ ਆਪਣੇ ਖੇਤ ਦੇ ਵਿੱਚ ਜਿਹੜੀ ਤੇਲੇ ਦੀ ਆਪਾਂ ਟਿੱਡੇ ਦੀ ਆਪਾਂ ਪਹਿਚਾਣ ਕਿਵੇਂ ਕਰਨੀ ਹੈ। ਜਿਹੜਾ ਤੇਲਾ ਹੈ ਜੋ ਇਹ ਜਿਹੜਾ ਅਟੈਕ ਕਰਦਾ ਇਹ ਆਪਣੇ ਮੁੱਢ ਤੋਂ ਅਟੈਕ ਕਰਦਾ, ਪੱਤਿਆਂ ਦੇ ਉੱਪਰ ਤੁਹਾਨੂੰ ਨਹੀਂ ਦਿਖੂਗਾ। ਤੁਸੀਂ ਕੀ ਕਰਨਾ, ਆਪਣੇ ਝੋਨੇ ਦੇ ਤਣੇ ਤੋਂ ਤੁਸੀਂ ਦੇਖਣਾ ਵਿੱਚ ਤੁਸੀਂ ਇਹਦੀਆਂ ਨਿਸ਼ਾਨੀਆਂ ਕੀ ਹੈ। ਤੁਸੀਂ ਜਿਵੇਂ ਤਣਾ ਦੇਖ ਰਹੇ ਹੋ, ਤੁਹਾਨੂੰ ਭੂਰੇ ਰੰਗ ਦਾ ਟਿੱਡਾ, ਚਿੱਟੇ ਰੰਗ ਦਾ ਟਿੱਡਾ ਤੇ ਕਾਲੇ ਰੰਗ ਦਾ ਟਿੱਡਾ, ਇਹ ਰੰਗ ਦਾ ਜਿਹੜਾ ਤੁਹਾਨੂੰ ਛੋਟੇ ਛੋਟੇ ਜਿਹੇ ਟਿੱਡੇ ਦਿਖਣਗੇ। ਉਹਦੀ ਆਪਾਂ ਪਹਿਚਾਣ ਕਿਵੇਂ ਕਰਨੀ ਹੈ? ਉਹਨੂੰ ਜਦੋਂ ਵੀ ਤੁਸੀਂ ਉਹਦੇ ਕੋਲ ਉਂਗਲ ਰੱਖੋਗੇ ਉਹ ਟੇਢਾ ਤੁਰੂਗਾ, ਕਦੇ ਵੀ ਉਹ ਜਿਹੜਾ ਤੇਲਾ ਹੈ ਸਿੱਧਾ ਨਹੀਂ ਤੁਰੂ ਤੁਰੂਗਾ, ਉਹ ਟੇਢਾ ਤੁਰੂਗਾ। ਤੇ ਬੂਟੇ ਦੇ ਵਿੱਚ ਤੁਸੀਂ ਦੇਖੋਗੇ ਜਦੋਂ ਖੇਤ ਦੇ ਵਿੱਚ ਜਾਲਾ ਜਿਹਾ ਬਣਿਆ ਹੋਊਗਾ ਬੂਟੇ ਦੇ ਵਿੱਚ ਥੱਲੇ ਤਣੇ ਤੋਂ ਲੈ ਕੇ ਤੇ ਚਿਪ ਚਿਪਾ ਜਿਹਾ ਹੋਊਗਾ, ਤੇ ਇਹ ਉਹਦੀ ਆ ਪਹਿਚਾਣ ਹੈ ਵੀ ਆਪਾਂ ਤੇਲਾ ਆਪਣੇ ਖੇਤ ਦੇ ਵਿੱਚ ਆਇਆ ਹੈ ਜਾਂ ਨਹੀਂ। ਆਹ ਝੋਨੇ 'ਚ ਤੁਸੀਂ ਦੇਖ ਰਹੇ ਹੋ ਇਹ ਬਿਲਕੁਲ ਸਾਫ਼ ਪਿਆ, ਇਹਦੇ ਵਿੱਚ ਬਿਲਕੁਲ ਵੀ ਤੇਲਾ ਇਸ ਸਟੇਜ ਦੇ ਉੱਤੇ ਨਹੀਂ ਹੈਗਾ।
ਹੁਣ ਪਹਿਲਾ ਨੰਬਰ ਤੇਲੇ ਨੇ ਅਟੈਕ ਉਹ ਵਾਲੇ ਖੇਤਾਂ ਦੇ ਵਿੱਚ ਵੱਧ ਕੀਤਾ ਹੈ ਜਿੱਥੇ ਆਪਾਂ ਯੂਰੀਆ ਦੀ ਡੋਜ਼ ਵੱਧ ਪਾਈ ਹੋਈ ਹੈ ਜਾਂ ਆਪਾਂ ਯੂਰੀਆ ਵੱਧ ਪਾਈ ਹੋਈ ਹੈ, ਉੱਥੇ ਜਿਹੜਾ ਤੇਲੇ ਨੇ ਸਭ ਤੋਂ ਵੱਧ ਜਿਹੜਾ ਅਟੈਕ ਕੀਤਾ। ਤੁਸੀਂ ਵੀ ਜੇ ਆਪਣੇ ਖੇਤ ਦੇ ਵਿੱਚ ਤੁਸੀਂ ਝੋਨਾ ਲੇਟ ਲਗਾਇਆ ਸੀ ਅਤੇ ਯੂਰੀਆ ਤੁਹਾਡੇ ਤੋਂ ਵੱਧ ਪੈ ਗਈ, ਤੁਸੀਂ ਆਪਣੇ ਖੇਤ ਦੇ ਵਿੱਚ ਦੇਖਣਾ ਹੈ, ਕਿਉਂਕਿ ਜਿਹੜੀ ਆਹ ਵਾਲੀ ਤੁਸੀਂ ਸਟੇਜ ਦੇਖ ਰਹੇ ਹੋ, ਹੁਣ ਸਾਰਾ ਜਿਹੜਾ ਆਪਣਾ ਝੋਨਾ ਕਰ ਰਿਹਾ ਹੈ। ਇੱਕ ਗੱਲ ਹੋਰ, ਜੇ ਆਪਣੇ ਖੇਤ ਦੇ ਵਿੱਚ ਤੇਲਾ ਆ ਗਿਆ ਫਿਰ ਜਿਹੜਾ ਕੰਟਰੋਲ ਕਰਨਾ ਬਹੁਤ ਔਖਾ ਹੋ ਜਾਂਦਾ। ਇਸ ਕਰਕੇ ਆਪਾਂ ਨੇ ਕੀ ਕਰਨਾ ਹੈ, ਹੁਣ ਜੇ ਤੁਹਾਡਾ ਜਿਹੜਾ ਝੋਨਾ ਹੈ ਨਿਸਾਰਾ ਕਰ ਰਿਹਾ ਹੈ, ਤੁਸੀਂ ਪਹਿਲਾਂ ਹੀ ਗੌਰ ਕਰਨੀ ਹੈ, ਜੇ ਥੋੜ੍ਹਾ ਅਟੈਕ ਹੈ ਤੇਲੇ ਦਾ ਤਾਂ ਤੁਸੀਂ ਹੁਣ ਇੱਕ ਸਪਰੇਅ ਜਿਹੜੀ ਤੇਲੇ ਦੀ ਜ਼ਰੂਰ ਕਰਨੀ ਹੈ। ਸਪਰੇਅ ਤੁਸੀਂ ਕਿਹੜੀ ਕਰ ਸਕਦੇ ਹੋ? ਕੋਈ ਵੀ ਤੁਸੀਂ ਕਰ ਸਕਦੇ ਹੋ। ਜੇ ਤੁਸੀਂ ਵਧੀਆ ਸਪਰੇਅ ਕਰਨਾ ਚਾਹੁੰਦੇ ਹੋ ਤਾਂ ਫਿਰ ਜਿਹੜਾ ਤੁਹਾਡਾ ਇੱਕ ਸਪਰੇਅ ਦੇ ਨਾਲ ਝੋਨਾ ਪਾਰ ਹੋ ਜਾਊਗਾ। ਜਿਵੇਂ ਪੈਕਸਾਲੋਨ ਹੋ ਗਈ, ਜਾਂ ਤੁਸੀਂ ਚੈਸ ਕਰ ਸਕਦੇ ਹੋ, ਉਹ ਸ਼ੀਨ ਕਰ ਸਕਦੇ ਹੋ, ਜਾਂ ਫਿਰ ਤੁਸੀਂ ਜਿਹੜੀ ਇਹ ਦਵਾਈ ਆ ਇਹਨਾਂ ਦੇ ਟੈਕਨੀਕਲ ਵੀ ਲੈ ਸਕਦੇ ਹੋ। ਜੇ ਤੁਸੀਂ ਹਲਕੀ ਸਪਰੇਅ ਕਰਨੀ ਹੈ, ਸਸਤੀ ਸਪਰੇਅ ਕਰਨੀ ਹੈ, ਫਿਰ ਤੁਸੀਂ ਜਿਹੜੀ ਚੈਸ ਹੋ ਗਈ ਇਹਨਾਂ ਦਵਾਈਆਂ ਦੇ ਟੈਕਨੀਕਲ ਵੀ ਲੈ ਸਕਦੇ ਹੋ। ਜਿਵੇਂ ਜਿਹੜੀ ਚੈਸ ਦਵਾਈ ਹੈ, ਜੇ ਆਪਾਂ ਬਾਈ ਨੇਮ ਲਈਏ ਤਾਂ ਮਹਿੰਗੀ ਹੈ ਅਤੇ ਆਮ ਜਿਹੜੀ ਚੈਸ ਆ ਪੰਦਰਾਂ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ। ਜਿਹੜੀ ਆਮ ਜਿਹੜੀ ਰੀਜਨਲ ਜਿਹੜੀ ਬਾਈ ਨੇਮ ਦੀ ਚੈਸ ਆ ਉਹ ਹੈਗੀ ਜੀ ਪੈਂਤੀ ਸੌ ਤੋਂ ਲੈ ਕੇ ਅਠੱਤੀ ਸੌ ਰੁਪਏ ਤੱਕ ਜਿਹੜੀ ਚੈਸ। ਇਸ ਕਰਕੇ ਆਪਾਂ ਨੇ ਹੁਣ ਇੱਕ ਸਪਰੇਅ ਆਪਾਂ ਤੇਲੇ ਵਾਲੀ ਜ਼ਰੂਰ ਪਾਉਣੀ ਹੈ, ਕਿਉਂਕਿ ਅਟੈਕ ਹੋਣ ਤੋਂ ਪਹਿਲਾਂ ਹੀ ਆਪਾਂ ਤੇਲੇ ਨੂੰ ਰੋਕੀਏ, ਕਿਉਂਕਿ ਅਟੈਕ ਤੋਂ ਬਾਅਦ ਫਿਰ ਆਪਣਾ ਨੁਕਸਾਨ ਹੋ ਜਾਂਦਾ। ਕਿਉਂਕਿ ਆਹ ਵਾਲੀ ਸਟੇਜ ਦੇ ਉੱਤੇ ਹੁਣ ਆਪਣਾ ਜਿਹੜਾ ਝੋਨਾ ਇਹ ਨਿਸਾਰਾ ਕਰ ਰਿਹਾ। ਜੇ ਹੁਣ ਟਿੱਡੇ ਦਾ ਕੰਮ ਕੀ ਆ, ਉਹਨੇ ਆਪਣੇ ਝੋਨੇ ਦਾ ਰਸ ਚੂਸਣਾ ਹੈ। ਉਹਨੇ ਬੂਟੇ ਦੇ ਵਿੱਚੋਂ ਆਪਣੇ ਰਸ ਚੂਸੀ ਜਾਣਾ, ਜਿਹਦੇ ਕਾਰਨ ਜਿਹੜਾ ਆਪਣੇ ਝੋਨੇ ਦਾ ਹੁਣ ਡੋਡਾ ਭਰਨਾ ਹੈ ਅਤੇ ਇਹਨੂੰ ਪੂਰੀ ਹੁਣ ਤਾਕਤ ਦੀ ਜ਼ਰੂਰਤ ਹੈ। ਅਤੇ ਉੱਧਰ ਜਿਹੜੀ ਟਿੱਡੇ ਨੇ ਆਪਣੀ ਤਾਕਤ ਖਿੱਚੀ ਜਾਣੀ ਹੈ ਬੂਟੇ ਦੇ ਵਿੱਚੋਂ, ਬੂਟੇ ਨੇ ਕਮਜ਼ੋਰ ਹੋਈ ਜਾਣਾ ਹੈ ਅਤੇ ਫਿਰ ਆਪਣੇ ਦਾਣਾ ਵੀ ਹੌਲਾ ਪੈ ਸਕਦਾ, ਦਾਣੇ ਦੇ ਵਿੱਚ ਫੋਕ ਵੀ ਬਣ ਸਕਦੀ ਹੈ ਅਤੇ ਬਿਲਕੁਲ ਜਿਹੜਾ ਬੂਟਾ ਹੈ ਹਰਾ ਭਰਾ ਨਹੀਂ ਰਹੂਗਾ, ਬਿਲਕੁਲ ਪਰਾਲ ਬਣ ਜਾਂਦਾ ਹੈ। ਸਭ ਤੋਂ ਵੱਡੀ ਗੱਲ ਜਿਹੜੀ ਹੁਣ ਸਾਰੇ ਸਮੇਂ ਜਿਹੜਾ ਆਪਾਂ ਝੋਨੇ ਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਜਿਹੜਾ ਪਾਣੀ ਖੜ੍ਹਾ ਰੱਖਣ ਦੀ ਆਪਾਂ ਨੂੰ ਜ਼ਰੂਰਤ ਹੁੰਦੀ ਹੈ ਅਤੇ ਤੇਲਾ ਇਸ ਕਰਕੇ ਵੀ ਜਿਹੜਾ ਅਟੈਕ ਵੱਧ ਕਰਦਾ, ਆਪਣੀ ਮਜਬੂਰੀ ਹੁੰਦੀ ਹੈ। ਅਤੇ ਇੱਕ ਮੈਂ ਜ਼ਰੂਰ ਤੁਹਾਨੂੰ ਕਹੂੰਗਾ ਵੀ ਜੇ ਤੁਹਾਡਾ ਝੋਨਾ ਜਿਹੜਾ ਦਾਣੇ ਗੱਦਰ ਹੋ ਚੁੱਕੇ ਹੈ ਅਤੇ ਪੱਕਣ ਸਟਾਰਟ ਹੋ ਗਿਆ, ਤਾਂ ਜਿਹੜਾ ਹੁਣ ਝੋਨੇ ਦੇ ਵਿੱਚ ਪਾਣੀ ਥੋੜ੍ਹਾ ਜਿਹਾ ਘੱਟ ਕੀਤਾ ਜਾਵੇ। ਜੇ ਤੁਹਾਡਾ ਝੋਨਾ ਨਿਸਾਰਾ ਕਰ ਰਿਹਾ ਹੈ ਪੂਰਾ ਐਨ ਹੁਣ ਗੋਭ 'ਚੋਂ ਨਿਕਲ ਰਿਹਾ, ਫਿਰ ਤੁਹਾਨੂੰ ਜਿਹੜੀ ਪਾਣੀ ਥੋੜ੍ਹਾ ਥੋੜ੍ਹਾ ਜਿਹੜਾ ਖੇਤ ਦੇ ਵਿੱਚ ਖੜ੍ਹਾ ਰੱਖਣ ਦੀ ਜ਼ਰੂਰਤ ਹੈ। ਨਹੀਂ ਜੇ ਤੁਹਾਡਾ ਝੋਨਾ ਗੱਦਰ ਹੋ ਗਿਆ ਫਿਰ ਹੁਣ ਪਾਣੀ ਘਟਾ ਦਿਓ, ਕਿਉਂਕਿ ਤੇਲੇ ਦਾ ਹਮਲਾ ਜਿਹੜਾ ਅਟੈਕ ਹੈ ਜੇ ਥੋੜ੍ਹਾ ਹੈ ਤਾਂ ਫਿਰ ਵੱਧ ਸਕਦਾ ਹੈ ਅਤੇ ਸਪਰੇਅ ਇੱਕ ਲਾਜ਼ਮੀ ਕੀਤੀ ਜਾਵੇ।